ਦੇ ਕਰਿਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਕੁੱਟ ਮਾਰ ਕੀਤੀ ਕਿ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਮੋਢਾ ਢਾੜ ਕੇ ਇੱਕ ਤਰਫਾ ਮਾਰ ਕੇ ਚਲੇ ਗਏ ਸੀ ਬਹੁਤ ਹੱਥ ਤੁਹਾਨੂੰ ਵੀ ਕੁੱਟਿਆ ਗਿਆ ਉਹਨਾਂ ਦੇ ਮੰਮੀ ਪਾਪਾ ਸਾਰੇ ਨਾਲ ਸੀ ਤੇ ਹੱਥ ਪੈਰ ਵੀ ਜੋੜੇ ਪਰ ਉਹਨਾਂ ਨੇ ਕਿਸੇ ਨੇ ਸਾਡੀ ਉਹਨਾਂ ਕੋਲ ਸਾਰੇ ਵਸਨਾਕ ਕੀ ਤੇ ਤਰਪਾਨਾ ਸੀਰ ਬਵਰ ਸੀ ਬਹੁਤ ਸਾਰੇ ਅਧਿਆਪਕ ਜਿੰਨਾਂ ਨਾਲ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਮੋਢਾ ਢਾੜ ਕੇ ਮਾਰ ਕੇ ਚਲੇ ਗਏ ਤਾਨੂੰ ਵੀ ਕੁੱਟਿਆ ਹੁੰਦਾ ਹਾਂ ਹਾਂ ਜੀ ਮੇਨੂੰ ਕੁੱਟਿਆ ਤੇ ਮੇਰੇ ਬੇਟੇ ਨੂੰ ਵੀ ਮਾਰੀਦੂ ਕਾਰਨਕਾਰੀ ਨੂੰ ਮੋਕਾ ਦੇ ਦੇ ਵਸਫਾਰੀ ਕਰਕੇ ਚਲੇ ਜਾਓ ਨਹੀਂ ਨੱਚੂ ਸ਼ਾਮ ਤੱਕ ਮਾਰ ਦੇਣਾ ਨਹੀਂ ਕਾਰਨਕਾਰੀ ਚਲੋ ਕੁੱਟਿਆ ਕਰੋ ਨਾ ਮੇਰੀ ਬੇਟੀ ਨੂੰ ਤਾਂ ਪਰੇਸ਼ਾਨ ਕਰਦਾ ਸੀ ਉਹਦਾ ਉਹਦਾ ਬੇਟਾ ਕੌਣ ਸੀ ਉਹ ਨਾ ਨਾਮ ਜੋਵਨ ਸੀ ਤੁਹਾਡੀ ਬੇਟੀ ਵੀ ਤੁਮੀ ਹੀ ਮਾਰੋ ਉਹਦੀ 15 ਸਾਲ ਦੀ ਹੁੰਦਾ ਸਕੂਲੋਂ ਆ ਗਈ ਜਾਂਦੀ ਨੂੰ ਕਰਕੇ ਪਰੇਸ਼ਾਨ ਕਰਦਾ ਸੀ ਹੂੰ ਤੇ ਮੇਰੀ ਬੇਟੀ ਨੂੰ ਕਹਿੰਦਾ ਜੇ ਨਾਂ ਤੂੰ ਆਪਣੇ ਘਰ ਦੱਸਿਆ ਤੇ ਮੈਂ ਤੇਰੇ ਘਰੇ ਆ ਕੇ ਦਾੰਦ ਖਲੇ ਕੇ ਸਾਰਿਆਂ ਨੂੰ ਮਾਰ ਦੇਣਾ ਉਹਨੇ ਉਦਾਂ ਹੀ ਕਿਹਾ ਕਿ ਜਦੋਂ ਨੇਰੀ ਬੇਟੀ ਨੇ ਦੱਸਤਾ ਤੂੰ ਜੇ ਨਹੀਂ ਤਾਡੇ ਘਰ ਨਾ ਆਏਂਗੇ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹਾਂਜੀ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਕੋਈ ਕੋਚ ਨਹੀਂ ਵੀ ਆਇਆ ਤੇ ਇਹ ਉਹਨਾਂ ਨੂੰ ਵੀ ਸਾਨੂੰ ਸਿਰਫ ਇਹ ਹੀ ਕਿਹਾ ਜਾਂਦਾ ਹੈ ਕਿ ਰਾਜੀ ਨਾਵਾ ਕਰ ਕੋ ਕਿੰਨੇ ਰੋ ਪਾਉਂਦੇ ਸਾਨੂੰ ਰੋ ਪਾਉਂਦੇ ਵੀ ਹਮ ਸਰਾਜ ਨਾ ਮੰਗਾਉਂਦੇ ਹੂੰ ਪੁਲਿਸ ਵਾਲੋ ਵੀ ਕਿਹਾ ਜਾਂਦਾ ਹਾਂਜੀ ਹੂੰ ਫੇਰ ਮਾਰ ਕੀ ਕਰਦਾ ਪ੍ਰਸ਼ਾਸਨ ਮਾਰ ਬੱਸ ਇਨਸਾਫ ਚਾਹੀਏ ਸਾਡੇ ਨਾਲ ਇਨਸਾਫ ਹੋਵੇ ਤੇ ਉਹਨਾਂ ਦੀ ਧਮਕੀ ਨਹੀਂ ਕਿ ਅਸੀਂ ਤੁਹਾਨੂੰ ਮਾਰ ਦੇਵਾਂਗੇ ਜੀ ਅੱਜ ਇਹ ਕੀ ਆਂਦਾ ਤੇਰਾ ਨਾਮ ਮਨਵਿੰਦਰ ਸਿੰਘ ਇਹ ਕੀ ਗੱਲ ਬਾਤ ਹੋਈ ਜੀ ਕੱਲ੍ਹ ਵਾਂਗ ਭਾਜੀ ਕੁਝ ਨਹੀਂ ਹੋਈ ਮੈਂ ਆਪਣੇ ਘਰ ਸੀਗਾ ਤੇ ਕੁਝ ਮੁੰਡਿਆਂ ਨੇ ਸਿਗਦੇ ਕਰਕੇ ਪੰਜਰੂਏ ਦੇਖਦੇ ਪਰ ਉਹ ਛੱਤ ਤੋਂ ਆਏ ਸਾਡੀ ਛੱਤ 'ਤੇ ਉੱਪਰ ਕੋਈ ਤੇ ਕੋਈ ਲੱਗਾ ਨਹੀਂ ਗੋਮਚੇ ਵਗੈਰਾ 15 ਵੀ ਇਕੱਠੇ ਜਣੇ ਹੋਣਗੇ ਤੇ ਤਿਆਰ ਰੱਖਿਆ ਸੀ ਉਹਨਾਂ ਦੇ ਕੋਲ ਤੇ ਉਹਨਾਂ ਨੇ ਆਜ ਵੀ ਮੇਰੇ ਨਾਲ ਕੁੱਟਮਾਰ ਸ਼ੁਰੂ ਕਰਨ ਦੀ ਕੀਤੀ ਉਸ ਤੋਂ ਬਾਅਦ ਮੇਰੇ ਘਰ ਲੈ ਕੇ ਉਹਨਾਂ ਨੇ ਤੇ ਮੈਨੂੰ ਕਹਿੰਦੇ ਵੀ ਤੁਸੀਂ ਰਿਪੋਰਟ ਦੇ ਕੇ ਅੱਪਾ ਸਾਨੂੰ ਅਗਲੀ ਵਾਰ ਚਾਨੂੰ ਮਾਰਾਂਗੇ ਮੈਨੂੰ ਮੇਰੀ family ਨੂੰ ਮੇਰੀ ਬੇਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀਆਂ ਦਰਾਂ ਨਾਲ ਹਰ ਇੱਕ ਹਥਿਆਰ ਦੇ ਨਾਲ ਕੁੱਟਮਾਰ ਕਰਕੇ ਲੋਹਣ ਕਰਕੇ ਮਾਰ ਕੇ ਛੁੱਟਦੇ ਗਏ ਅਸੀਂ ਰੱਬ ਜੋ ਵੀ ਬਚ ਗਏ ਜੀ ਕਿ ਇਸ ਤੋਂ ਪਹਿਲਾਂ ਕੀ ਮਤਲਬ ਸਾਡੇ ਕੋਈ ਲੱਗੇ ਆਉਂਦਾ ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਇੱਥੋਂ ਤੇ ਸਾਨੂੰ ਪੂਰੀ ਤਰ੍ਹਾਂ ਕੁੱਟਦੇ ਗਏ ਆ ਹਰ ਇੱਕ ਹਥਿਆਰ ਸਾਡੇ ਤੇ ਮਾਰਿਆ ਕਿੰਨੇ ਜਣੇ ਪਰੂਏ ਸੀ ਅਸੀਂ ਇਹ ਦੋ ਜਣੇ ਫਟਰ ਹੋਏ ਸੀ ਬਾਕੀ ਮੇਰੇ ਵਾਈਫ ਦੇ ਤੇ ਮੇਰੀ ਬੇਟੀ ਦੇ ਦਰੋਂ ਨਹੀਂ ਸੱਟ ਲੱਗੀਆਂ ਜਿਹੜੀਆਂ ਕਿ ਮੰਨ ਲਓ ਜਿਵੇਂ ਕਿ ਉਹਨਾਂ ਦੇ ਬਾਲ ਬੂਲ ਟੋਟਲ ਕਿੰਨੇ ਕਿਜਣੇ ਸੀ 15 20 ਜਣੇ ਸੀਗੇ ਟੋਟਲ ਜਿਹੜੇ ਆਏ ਸੀ ਸਾਡੇ ਘਰ ਵੀ ਉਹਨਾਂ ਨੂੰ ਕੋਈ ਪੁਰਾਣੀ ਲੱਗੀ ਜਾਂ ਕੋਈ ਸੀਗੀ ਸਾਦੀ ਗੱਲ ਹੈ ਕੋਈ ਰੰਜਿਸ਼ ਨਹੀਂ ਸੀ ਕਿ ਜੀ ਮੇਰੀ ਬੇਟੀ ਹੈ 15 ਸਾਲ ਦੀ ਤੇ ਉਹਨੂੰ ਇੱਕ ਲੜਕਾ ਜੀ ਜੋਬਨ ਉਹ ਤੰਗ ਪਰੇਸ਼ਾਨ ਕਰਦਾ ਸੀ ਰਸਤੇ ਦੇ ਵਿੱਚ ਘੇੜਦਾ ਸੀ ਧਮਕੀਆਂ ਦਿੰਦਾ ਸੀ ਕਿ ਮੇਰਾ ਨੰਬਰ ਫੜ ਲੈ ਮੇਰੇ ਨਾਲ ਗੱਲਬਾਤ ਕਰ ਤੇ ਇਹ ਤੂੰ ਨਹੀਂ ਕਰੇਂਗੀ ਮੈਂ ਤੇਰੇ ਭਰਾ ਨੂੰ ਜਾਂ ਤੈਨੂੰ ਮਾਰ ਦੂੰਗਾ ਤੁਹਾਡੇ ਘਰ ਮੈਂ ਉੱਤਰ ਆਉਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮਤਲਬ ਕਿ ਮੇਰੀ ਪੂਰੀ ਚੱਲਦੀ ਇੱਥੇ ਤੇ ਕੋਈ ਮੈਨੂੰ ਫੜਾ ਨਹੀਂ ਸਕਦਾ ਜਿੰਨਾ ਕਿ ਕਿਸ ਨੇ ਫੜਾਇਆ ਮੈਨੂੰ ਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੇ ਬੱਚੇ ਨੂੰ ਉਹਨਾਂ ਨੇ ਪਹਿਲਾਂ ਨੰਬਰ ਫੜਾਇਆ ਆਪਣਾ ਤੇ ਫਿਰ ਉਸ ਤੋਂ ਬਾਅਦ ਧਮਕਾਇਆ ਡਰਾਇਆ ਕਿ ਤੂੰ ਇਹਨੂੰ ਫੋਨ ਨਹੀਂ ਕਰਦੀ ਤੇ ਇੱਕ ਦਿਨ ਰੋਟੇ ਦੇ ਘੜ ਤੇ ਸਾਹਮਣੇ ਦੂਜੇ ਫੁੱਟੇ ਤੇ ਕਹਿੰਦਾ ਕਿ ਮੈਂ ਤੁਹਾਡੇ ਘਰ ਉੱਤਰ ਲੱਗਿਆ ਨਹੀਂ ਮੈਨੂੰ ਫੋਨ ਕਰ ਮੇਰੀ ਬੇਟੀ ਉਸ ਦਿਨ ਇਕੱਲੀ ਸੀ ਘਰ ਅਸੀਂ ਗਏ ਹੋ ਸੀ ਬਾਹਰ ਚਰਚ ਦੇ ਵਿੱਚ ਤੇ ਮੇਰੀ ਬੇਟੀ ਨੇ ਆਪਣੇ ਫੋਨ ਆਪਣੀ ਮੰਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ ਮੌਤਵਰ ਬੰਦਿਆਂ ਵਿੱਚ ਪਾ ਕੇ ਉਹਨੂੰ ਸਮਝਾਇਆ ਉਹਦੇ ਪਾਪਾ ਨਾਲ ਵੀ ਗੱਲ ਕੀਤੀ ਸਮਝਾਇਆ ਕਿ ਆਪਣੇ ਬੇਟੇ ਨੂੰ ਸੰਜਾਮੇ ਦੀ ਬੇਟੀ ਨਵਾਲਾ ਤਾਂ ਗਲਤ ਕੰਮ ਕਰ ਰਹੀ ਹੈ ਉਹਦੇ باوجود ਵੀ ਮਤਲਬ ਉਹਨੂੰ ਇਹ ਡਰ ਪਿਆ ਕੋਈ ਨਹੀਂ ਹੈਗਾ ਕਿ ਹਾਂ ਸੀ ਮਤਲਬ ਕਿ ਉਹਦੇ ਪਾਪਾ ਨਾਲ ਗੱਲ ਕੀਤੀ ਹੈ ਚਾਰ ਮੌਤਵਰ ਬੰਦਿਆਂ ਦੀ ਗੱਲ ਕੀਤੀ ਆ ਉਹਨੇ ਮਿਲ ਕੇ ਫੇਰ ਵੀ ਬੰਦੇ ਘਰ ਲੈ ਗਿਆ ਸਾਡੇ ਤੇ ਹਮਲਾ ਕੀਤਾ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਕੁੱਟ ਮਾਰ ਕੀਤੀ ਆ ਮੇਰੇ ਬੇਟੇ ਦਾ ਸਿਰ ਪੂਰਾ ਖੋਲ ਦਿੱਤਾ ਪਿੱਛੇ ਤੋਂ ਮੇਰਾ ਸਿਰ ਸਾਰਾ ਉੱਪਰੋਂ ਫਾੜ ਦਿੱਤਾ ਆ ਪੁਲਿਸ ਨੂੰ ਕੰਪਲੇਂਟ ਕੀਤੀ ਭਾੜੀ ਪੁਲਿਸ ਦੀ ਕੋਈ ਸੁਣਵਾਈ ਨਹੀਂ ਅਸੀਂ ਕੰਪਲੇਂਟ ਕੀਤੀ ਆ ਇੱਥੇ ਸਾਡੇ ਬਿਆਨ ਵੀ ਲੈ ਕੇ ਗਏ ਆ ਬਿਆਨ ਮੇਰੇ ਬੇਟੇ ਦੇ ਲੈ ਕੇ ਗਏ ਆ 17 ਸਾਲ ਦਾ ਜੋ ਕਿ ਨਵਾਲਕ ਆ ਸੈਨ ਜਬਰ ਨੂੰ ਮੇਰੇ ਤੋਂ ਕਰਵਾ ਕੇ ਲੈ ਕੇ ਗਏ ਆ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜਨ ਲਈ ਦੋ ਤਾਂ ਉਹਨਾਂ ਦਾ ਜਵਾਬ ਸੀਗਾ ਕਿ ਆਪਾਂ ਦੋ ਦੋ ਤਿੰਨ ਵਾਰ ਫੇਰ ਬਿਆਨ ਲੈਣਾ ਹੋਣਾ ਵੀ ਇਹ ਹਜੇ ਕੱਚਾ ਬਿਆਨ ਆ ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ ਤੇ ਐਸ.ਆਈ. ਸਾਹਿਬ ਨਾਲ ਗੱਲ ਕੀਤੀ ਤੇ ਉਹ ਮੈਨੂੰ ਕਹਿੰਦਾ ਜੀ کہہ ਰਹੇ ਆ ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ ਮੈਂ ਕਿਹਾ ਵੀ ਸਰ ਤੁਸੀਂ ਤੇ ਮੈਨੂੰ ਕਿਹਾ ਸੀ ਫਿਰ ਉਹ ਮੁੱਕਰ ਕੇ ਕਹਿੰਦੇ ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਹੈ ਜਦੋਂ ਉਹ ਮੁੱਕਰੇ ਇੱਥੇ ਵੀ ਉੱਥੇ ਵੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਮੇਂ ਤੇ ਜਿਹੜਾ ਪੁਲਿਸ ਕੋਈ ਕਾਰਵਾਈ ਨਹੀਂ ਕਰ ਫੁੱਲ ਸਟਾਰ ਵੀ ਉਹਨ ਦੇਖੋ ਜੀ ਸਿੱਧੀ ਗੱਲ ਹੈ ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ ਤੇ ਸਾਡੀ ਕੋਈ ਹੈਲਪ ਨਹੀਂ ਹੋ ਰਹੀ ਕਿਸੇ ਵੀ ਪੱਖੋਂ ਸਾਨੂੰ ਮਤਲਬ ਕਿ ਅਗਰ ਪੁਲਿਸ ਦੇ ਪੁਲਿਸ ਸਟੇਸ਼ਨ ਦੀ ਸਾਡੇ ਕੋਲ ਅਸਲੀ ਬਿਆਨ ਦੋ ਤੁਸੀਂ ਸਾਰੇ ਮੇਰੀ ਹਾਲਤ ਦੇਖੋ ਮੈਨੂੰ ਕਿਸੇ ਉਜਤਕਾਰੀ ਨਾਲ ਗੱਲ ਹੋਈ ਨਹੀਂ ਸਾਡੀ ਨਹੀਂ ਸਾਡੀ ਗੱਲ ਹੋਣੀ ਮੇਰੀ ਵਾਈਫ ਉਹ ਵੀ ਇੱਥੇ ਆ ਮੈਂ ਇੱਥੇ ਆ ਮੈਨੂੰ ਚੱਕਰ ਆਉਂਦੇ ਅਗਰ ਮੈਂ ਖੜਾ ਹੁੰਨਾ ਤੇ ਮੈਂ ਨਹੀਂ ਜਾ ਸਕਦਾ ਪੁਲਿਸ ਕੋਈ ਜਾਂਦੀ ਕਿ ਟਾਈਮ ਦਿੱਤਾ ਤੁਸੀਂ ਆਉਂਦੇ ਨਹੀਂ ਤੁਸੀਂ ਆਉਂਦੇ ਨਹੀਂ ਸਾਡੀ ਕੋਈ ਸੁਣਉਂਦਾ ਸਾਨੂੰ ਟਾਈਮ ਦੱਸ ਸਾਨੂੰ ਸਾਨੂੰ ਸਰ ਫੋਨ ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ ਤੇ ਦੱਸਦੇ ਆ ਕਿ ਤੁਹਾਨੂੰ ਇੰਨੇ ਟਾਈਮ ਤੇ ਕੱਲ ਵੀ 6 ਵਜੇ ਬੁਲਾਇਆ ਸੀਗਾ ਪਰ ਮੇਰੀ ਹਾਲਤ ਨਹੀਂ ਜਾਣਦੀ ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ ਫੁਰਮਾਨ ਕੀ ਕਰਦੇ ਮੰਗ ਸਾਡਾ ਇਨਸਾਫ ਹੋ ਦੇਖੋ ਉਹ ਬੰਦੇ ਆnde ਮੂੰਹ ਖੁੱਲੇ ਪਏ ਬਹੁਤ ਜ਼ਿਆਦਾ ਹਲੇ ਤੱਕ 4-5 ਦਿਨ ਹੋ ਚੁੱਕੇ ਹਨ 29 ਤਰੀਕ ਦੀ ਵਾਰਦਾਤ ਹਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ ਕੋਈ ਕਾਰਵਾਈ ਨਹੀਂ ਉਹ ਸਿੱਧੇ ਕਹਿੰਦੇ ਵਰਦਿਆਂ ਵੀ ਅਸੀਂ ਬੰਦਾ ਪੱਟਤਾ ਤੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਜੇ ਦੁਬਾਰਾ ਪੰਗਾ ਲੈਗਾ ਉਹਨੇ ਮੈਨੂੰ ਧਮਕੀ ਦਿੱਤੀ ਮੇਰੇ ਘਰ ਆ ਕੇ ਇਥੇ ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਗੋਲੇ ਅਗਲੀ ਵਾਰ ਗੋਲੀਆਂ ਮੱਥੇ ਜਮਾ ਦੇ। ਭਾਜੀ ਉਹ ਮਾਰ ਸਕਦੇ ਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰਦਾਤ ਕਰਤੀ ਘਰ ਦੇ ਵਿੱਚ ਘੁਸਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੋ ਬਸ ਮੇਰੀ ਇਹੀ ਮੰਗ ਹੈ ਜੀ ਕਿ ਦੇਖੋ ਕੱਲ ਗਲਾਂ ਨੂੰ ਕੋਈ ਮੇਰੇ ਬੱਚੇ ਨਾਲ ਮੇਰੇ ਜੁੱਝੇ ਛੋਟੇ ਬੱਚੇ ਬਹੁਤ ਛੋਟੇ ਹਨ ਮੇਰਾ ਬੇਟਾ ਜੀ 2.5 ਸਾਲ ਦਾ ਸਿਰਫ ਦੂਜਾ ਬੇਟਾ 9 ਸਾਲ ਦਾ ਤੇ 17 ਸਾਲ ਦਾ ਬੇਟਾ 15 ਸਾਲ ਦੀ ਬੇਟੀ ਹੈ ਮੇਰੀ ਵਾਈਫ ਨਾਲ ਕਿਉਂਕਿ ਉਹਨੇ ਘੁੱਟਮਾਰ ਕਰ ਲਈ ਆ ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਤੇ ਉਹਦੇ ਪਾਪਾ ਵੀ ਸਾਡੇ ਘਰ ਉਤਰਿਆ ਠੀਕ ਹੈ ਜੀ ਉਹਨਾਂ ਨੇ ਵੀ ਘੁੱਟਮਾਰ ਕੀਤੀ ਆ ਤੇ ਉਸ ਤੋਂ ਬਾਅਦ ਕੱਲ ਗਲਾਂ ਨੂੰ ਕੋਈ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪੁਲਿਸਪੁਰ ਸੈਕਸ਼ਨ ਤੇ ਉਹ ਲੋਕ ਆਉਣਗੇ ਜਿਨ੍ਹਾਂ ਦੇ ਵਿਰੁੱਧ ਸੀ ਕਾਰਵਾਈ ਪਈ ਹੈ ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਠੀਕ ਹੈ। ਜੀ ਸਰ ਇੱਕ ਕੰਪਲੇਂਟ ਆਈ ਸੀ ਕਿ ਤੁਹਾਡੇ ਕੋਲ ਕੀ ਮਾਮਲਾ ਕੀ ਹੈ ਜੀ? ਉਹਨਾਂ ਬਲਵਿੰਦਰ ਕਹਿੰਦੇ ਆ ਬਲਵਿੰਦਰ ਸਿੰਘ ਤੇ ਜਗਜੀਤ ਸਿੰਘ ਤੇ ਇਹਨਾਂ ਨਾਲ ਝਗੜਾ ਹੈ। ਇਹ ਦੋਨਾਂ ਦਰਾਂ ਨਾ ਡਾੜ ਲਾਇਆ ਤੇ ਹਸਬਾ ਦਾ। ਬਲਵਿੰਦਰ ਸਿੰਘ ਜਿੰਦਾ ਕਰਾ। ਬਲਵਿੰਦਰ ਸਿੰਘ ਤੇ ਮੜਕਣਾ ਐਸੀ ਸਾਰਸੀ ਨੂੰ ਬਿਆਨ ਜਾਨ ਗੈਰ ਕਾਰਵਾਈ। ਤਾਂ ਉਹਨਾਂ ਵਿਰਦ ਸਿੰਘ ਨੇ ਬਿਆਨਤਾ ਆਪਣਾ ਵੀ ਜਿੰਨਾ ਚਿਰ ਮੇਰੀ ਐਮਐਲਆਰ ਯਾਰੀ ਨਹੀਂ ਹੁੰਦੀ। ਅਭੀ ਇੰਦਰਮੀਆ ਸੱਟਾ ਦਾ ਨਤੀਜਾ ਨਹੀਂ ਹੁੰਦਾ ਉਹਨਾਂ ਜਿਹੜਾ ਕਾਨੂੰਨੀ ਗ੍ਰੋਮੀ ਐਂ ਦਿੱਤੀ ਜਾਉਂਦੀ ਮੈਂ ਕਾਰਵਾਈ ਕਰਾਵਾਂਗਾ ਉਹ ਆਪਾਂ ਦੀ ਰੱਟ ਪਾਈ ਆ ਜੋ ਹੁਣ ਜਿਹੜਾ ਐਮਐਲਆਰ ਜਾਰੀ ਹੁੰਦੀ ਆ ਤਾਂ ਉਹ ਤਰ੍ਹਾਂ ਤੁਸੀਂ ਮੇਰੇ ਕਾਰਵਾਈ ਬਣਦੀ ਕਰ ਲਈ ਕੀ ਦੀ ਸਰ ਝਗੜੇ ਦਾ ਕਾਰਨ ਤਾਂ ਪਤਾ ਲੱਗਾ ਉਹਨਾਂ ਦਾ ਕਹਿਣਾ ਸੀ ਸਾਡੇ ਕੁੜੀ ਦੀ ਛੇੜਛਾੜ ਦਾ ਨਹੀਂ ਅਜੇ ਕੋਈ ਐਸੀ ਗੱਲ ਨਹੀਂ ਦਸੀ ਉਹਨਾਂ ਨੇ ਬਈ ਜਦੋਂ ਆਪਣਾ ਬਿਆਨ ਮਕਮਲ ਬਿਆਨ ਦੇਣਗੇ ਉਸ ਅਨਸਾਰ ਕਾਰਵਾਈ ਹੁੰਦੀ ਹੈ ਠੀਕ ਹੈ